ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਖੇਲ ਭਾਵੇਂ ਸਭ ਪੁੱਗ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਤੂੰ ਆਪ ਮੁਹਾਰੇ ਚੁੱਕ ਜਾਣਾ, ਤੈਨੂੰ ਕਿਸੇ ਸਹਾਰਾ ਨਹੀਂ ਦੇਣਾ। ਜੱਗ ਮੇਲਾ ਲੱਗਿਆ ਰਹਿਣਾ ਏ, ਤੈਨੂੰ ਕਿਸੇ ਨਜ਼ਾਰਾ ਨਹੀਂ ਦੇਣਾ। ਤੂੰ ਆਪ ਮੁਹਾਰੇ ਚੁੱਕ ਜਾਣਾ, ਤੈਨੂੰ ਕਿਸੇ ਸਹਾਰਾ ਨਹੀਂ ਦੇਣਾ। ਜੱਗ ਮੇਲਾ ਲੱਗਿਆ ਰਹਿਣਾ ਏ, ਤੈਨੂੰ ਕਿਸੇ ਨਜ਼ਾਰਾ ਨਹੀਂ ਦੇਣਾ। ਤੇਰੀਆਂ ਅੱਖਾਂ 'ਚ ਰੋਸ਼ਨੀ ਘਟ ਜਾਣੀ, ਤੇਰੀਆਂ ਅੱਖਾਂ 'ਚ ਰੋਸ਼ਨੀ ਘਟ ਜਾਣੀ, ਆਸਾਂ ਦੇ ਦੀਵੇ ਬੁਝ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਇੱਕ ਮਾਲੀ ਬਾਗ ਲਗਾਉਂਦਾ ਏ, ਕੌਣ ਲਾਉਣ ਲਈ ਉਸ ਨੂੰ ਕਹਿੰਦਾ ਏ। ਸਭ ਸਾਵੇਂ ਉਹਦੀ ਬਹਿੰਦੇ ਨੇ, ਦੱਸ ਯਾਦ ਉਹ ਕਿਹਨੂੰ ਰਹਿੰਦਾ ਏ। ਇੱਕ ਮਾਲੀ ਬਾਗ ਲਗਾਉਂਦਾ ਏ, ਕੌਣ ਲਾਉਣ ਲਈ ਉਸ ਨੂੰ ਕਹਿੰਦਾ ਏ। ਸਭ ਸਾਵੇਂ ਉਹਦੀ ਬਹਿੰਦੇ ਨੇ, ਦੱਸ ਯਾਦ ਉਹ ਕਿਹਨੂੰ ਰਹਿੰਦਾ ਏ। ਇੱਥੇ ਥਾਂ ਪੁਰਾਣਿਆਂ ਦੀ ਸੱਜਣਾ, ਇੱਥੇ ਥਾਂ ਪੁਰਾਣਿਆਂ ਦੀ ਸੱਜਣਾ, ਫਿਰ ਨਵੇਂ ਦਰਖਤ ਨੇ ਉੱਗ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ।
ਤੇਰੇ ਮਗਰੋਂ ਤੇਰੇ ਜੀਵਨ ਦੀ ਇੱਕ ਝਾਕੀ ਲੋਕਾਂ ਦੱਸਣੀ ਏ। ਤੂੰ ਚੰਗਾ ਸੀ ਜਾਂ ਮਾੜਾ ਸੀ, ਤੇਰੇ ਕਰਮਾਂ ਸਾਖੀ ਦੱਸਣੀ ਏ। ਤੇਰੇ ਮਗਰੋਂ ਤੇਰੇ ਜੀਵਨ ਦੀ ਇੱਕ ਝਾਕੀ ਲੋਕਾਂ ਦੱਸਣੀ ਏ। ਤੂੰ ਚੰਗਾ ਸੀ ਜਾਂ ਮਾੜਾ ਸੀ, ਤੇਰੇ ਕਰਮਾਂ ਸਾਖੀ ਦੱਸਣੀ ਏ। ਜੇ ਨਾਮ ਧਿਆ ਲੇਂ ਬੰਦਿਆ ਤੂੰ, ਜੇ ਨਾਮ ਧਿਆ ਲੇਂ ਬੰਦਿਆ ਤੂੰ, ਤੇਰੇ ਪਾਪ ਦੇ ਬੇੜੇ ਡੁੱਬ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਖੇਲ ਭਾਵੇਂ ਸਭ ਪੁੱਗ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਬੜੀਆਂ ਕਹਾਣੀਆਂ ਤੇ ਕਿੱਸੇ ਬੜੇ ਸੁਣੇ ਨੇ, ਕੁਝ ਦੱਸੇ ਲੋਕਾਂ ਕੁਝ ਹਾਲੇ ਅਣਸੁਣੇ ਨੇ। ਬੜੀਆਂ ਕਹਾਣੀਆਂ ਤੇ ਕਿੱਸੇ ਬੜੇ ਸੁਣੇ ਨੇ, ਕੁਝ ਦੱਸੇ ਲੋਕਾਂ ਕੁਝ ਹਾਲੇ ਅਣਸੁਣੇ ਨੇ। ਗੁਰੂ ਕੋਲ ਜਾ ਕੇ ਰੂਹ ਨਾਮ ਵਾਲਾ ਲਈਏ, ਬਹਿ ਕੇ ਪੂਣੀਆਂ ਨੂੰ ਕੱਤੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ।
ਸੇਵਾ ਰੂਪੀ ਪੈਲੀ ਵਿੱਚ ਗੋਡੀ ਪਾ ਲੈ ਨਾਮ ਦੀ, ਕਰ ਲੈ ਤਿਆਰੀ ਪੂਰੀ ਸੁਬਹ ਅਤੇ ਸ਼ਾਮ ਦੀ। ਸੇਵਾ ਰੂਪੀ ਪੈਲੀ ਵਿੱਚ ਗੋਡੀ ਪਾ ਲੈ ਨਾਮ ਦੀ, ਕਰ ਲੈ ਤਿਆਰੀ ਪੂਰੀ ਸੁਬਹ ਅਤੇ ਸ਼ਾਮ ਦੀ। ਦਸਮ ਦੁਆਰੇ ਜਾ ਕੇ ਕੁੰਡਾ ਖੜਕਾਈਏ, ਚਿਹਰਾ ਗੁਰੂ ਜੀ ਦਾ ਤੱਕੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਰੱਬ ਉਹਨੇ ਪਾਇਆ ਜਿਹਨੇ ਖੁਦ ਨੂੰ ਗਵਾਇਆ ਏ, ਖੁਦ ਨੂੰ ਗਵਾਇਆ ਜਿਹਨੇ ਰੱਬ ਉਹਨੇ ਪਾਇਆ ਏ। ਰੱਬ ਉਹਨੇ ਪਾਇਆ ਜਿਹਨੇ ਖੁਦ ਨੂੰ ਗਵਾਇਆ ਏ, ਖੁਦ ਨੂੰ ਗਵਾਇਆ ਜਿਹਨੇ ਰੱਬ ਉਹਨੇ ਪਾਇਆ ਏ। ਮੰਗਦਾ ਨਾ ਕਦੇ ਕੁਝ ਸਿੱਖ ਕੋਲੋਂ ਗੁਰੂ, ਬਸ ਤਿਆਰੀ ਕਰ ਰੱਖੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਜ਼ਿੰਦਗੀ ਦਾ ਚਰਖਾ ਘੁੰਮੇ ਸ਼ਾਮ ਸਵੇਰੇ, ਕੁਝ ਦੁਨੀਆ ਤੋਂ ਖੱਟੀਏ। ਚੱਲ ਦਿਲਾ ਚੱਲ ਡੇਰੇ ਬਿਆਸ ਨੂੰ ਚੱਲ, ਹਾਲ ਗੁਰੂ ਜੀ ਨੂੰ ਦੱਸੀਏ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਹੰਸਾਂ ਦਾ ਪੰਚ ਬਣਾਇਆ ਜਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ।
ਇਸ ਡਾਲੀ ਉੱਤੇ ਕਦੇ ਉਸ ਡਾਲੀ ਉੱਤੇ ਤੂੰ, ਭਟਕਦਾ ਰਹਿੰਦਾ ਸੀਗਾ ਹਰ ਇੱਕ ਰੁੱਤੇ ਤੂੰ। ਇਸ ਡਾਲੀ ਉੱਤੇ ਕਦੇ ਉਸ ਡਾਲੀ ਉੱਤੇ ਤੂੰ, ਭਟਕਦਾ ਰਹਿੰਦਾ ਸੀਗਾ ਹਰ ਇੱਕ ਰੁੱਤੇ ਤੂੰ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਰਾਮ ਦਾ ਨਾਮ ਸਿਖਾਇਆ ਕਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਰਾਮ ਦਾ ਨਾਮ ਸਿਖਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਨਾਮ ਦਾ ਪਾਠ ਪੜ੍ਹਾਇਆ ਜਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਿਸੇ ਨੂੰ ਸਤਾਵੇਂ ਨਹੀਂ, ਐਵੇਂ ਰੌਲਾ ਪਾਵੇਂ ਤੂੰ, ਬਿਨਾਂ ਮਕਸਦ ਹੁਣ ਉਡਾਰੀਆਂ ਨਾ ਲਾਵੇਂ ਤੂੰ। ਕਿਸੇ ਨੂੰ ਸਤਾਵੇਂ ਨਹੀਂ, ਐਵੇਂ ਰੌਲਾ ਪਾਵੇਂ ਤੂੰ, ਬਿਨਾਂ ਮਕਸਦ ਹੁਣ ਉਡਾਰੀਆਂ ਨਾ ਲਾਵੇਂ ਤੂੰ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੇਰੇ ਨਾਮ ਦਾ ਤਵੀਤ ਗਲ ਪਾਇਆ ਕਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੇਰੇ ਨਾਮ ਦਾ ਤਵੀਤ ਗਲ ਪਾਇਆ ਕਿਸ ਨੇ? ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਸੇਵਾ ਦਾ ਲੰਗਰ ਚਖਾਇਆ ਜਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ? ਹਰ ਗੁਰੂ ਘਰ ਹੁਣ ਗੱਲਾਂ ਹੋਣ ਤੇਰੀਆਂ, ਕੀਤੀਆਂ ਨੇ ਕਿਵੇਂ ਦੱਸ ਤੂੰ ਇਹ ਹੇਰਾ ਫੇਰੀਆਂ। ਹਰ ਗੁਰੂ ਘਰ ਹੁਣ ਗੱਲਾਂ ਹੋਣ ਤੇਰੀਆਂ, ਕੀਤੀਆਂ ਨੇ ਕਿਵੇਂ ਦੱਸ ਤੂੰ ਇਹ ਹੇਰਾ ਫੇਰੀਆਂ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਮਿੱਟੀ ਤੋਂ ਸੋਹਣਾ ਬਣਾਇਆ ਕਿਸ ਨੇ? ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਮਿੱਟੀ ਤੋਂ ਸੋਹਣਾ ਬਣਾਇਆ ਕਿਸ ਨੇ?
ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਆਪਣਾ ਰੰਗ ਚੜ੍ਹਾਇਆ ਜਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਿਹੜਾ ਹੈ ਡੇਰਾ ਅਤੇ ਕਿਹੜਾ ਹੈ ਸਾਧੂ, ਤੈਨੂੰ ਹੰਸਾਂ ਦਾ ਪੰਚ ਬਣਾਇਆ ਜਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਾਵਾਂ ਵੇ ਕਾਵਾਂ ਸੁਣ ਕਾਲਿਆ ਕਾਵਾਂ, ਤੈਨੂੰ ਕਾਂ ਤੋਂ ਹੰਸ ਬਣਾਇਆ ਕਿਸ ਨੇ। ਕਾਂ ਤੋਂ ਹੰਸ ਬਣਾਇਆ ਕਿਸ ਨੇ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ। ਗੁਰੂ ਪਿੱਛੇ ਦੇਵਾਂ ਇਹ ਵੀ ਰੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਸਖੀਆਂ ਮੈਨੂੰ ਕਰਨ ਮਖੌਲਾਂ, ਸਖੀਆਂ ਮੈਨੂੰ ਕਰਨ ਮਖੌਲਾਂ। ਲੱਭ ਲਿਆ ਕਿਹੜਾ ਨੀ ਤੂੰ ਟੋਲ ਨੀ ਮਾਏ, ਕਹਿੰਦੀਆਂ ਮੈਨੂੰ ਬਕਲੋਲ। ਦਿਲ ਦੀਆਂ ਰਮਜ਼ਾਂ ਜਾਣਦੇ ਜੋਗੀ, ਦਿਲ ਦੀਆਂ ਰਮਜ਼ਾਂ ਜਾਣਦੇ ਜੋਗੀ। ਦੁਨੀਆ ਕੀ ਜਾਣੇ ਮਨ ਪੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ। ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ।
ਧੰਨੇ ਨੂੰ ਪਾਂਡੇ ਜਦ ਪੱਥਰ ਸੀ ਦਿੱਤਾ, ਧੰਨੇ ਨੂੰ ਪਾਂਡੇ ਜਦ ਪੱਥਰ ਸੀ ਦਿੱਤਾ, ਹੋਇਆ ਨਾ ਉਹ ਡਾਵਾਂ ਡੋਲ ਨੀ ਮਾਏ, ਰੱਬ ਬੁਲਾਇਆ ਖੁਦ ਕੋਲ। ਰੱਬ ਨਾ ਪੁੱਛਦਾ ਜਾਤ ਕਿਸੇ ਦੀ, ਰੱਬ ਨਾ ਪੁੱਛਦਾ ਜਾਤ ਕਿਸੇ ਦੀ, ਵੰਡਦਾ ਦਾਤਾਂ ਦਿਲ ਖੋਲ੍ਹ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਕਰਾਂ ਉਡੀਕਾਂ ਮੈਂ ਤਰਲੇ ਪਾਵਾਂ, ਕਰਾਂ ਉਡੀਕਾਂ ਮੈਂ ਤਰਲੇ ਪਾਵਾਂ, ਯਾਦ ਕਰੋ ਕੀਤਾ ਕੌਲ ਗੁਰੂ ਜੀ, ਦਿਲ ਨੂੰ ਪੈਂਦੇ ਮੇਰੇ ਹੌਲ। ਦੇ ਦਿਓ ਦਰਸ਼ਨ ਬੇਨਤੀ ਮੇਰੀ, ਦੇ ਦਿਓ ਦਰਸ਼ਨ ਬੇਨਤੀ ਮੇਰੀ, ਕਰੋ ਨਾ ਟਾਲ ਮਟੋਲ ਗੁਰੂ ਜੀ, ਚਰਨ ਟਿਕਾਓ ਮੇਰੇ ਕੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ। ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਜਾਨ ਮੇਰੀ ਮੈਨੂੰ ਸਭ ਤੋਂ ਪਿਆਰੀ, ਗੁਰੂ ਪਿੱਛੇ ਦੇਵਾਂ ਇਹ ਵੀ ਰੋਲ ਨੀ ਮਾਏ, ਗੁਰੂ ਮੇਰਾ ਅਨਮੋਲ। ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਚਾਂਦੀ ਤੋਂ ਸੋਨਾ ਮਹਿੰਗਾ, ਸੋਨੇ ਤੋਂ ਹੀਰਾ, ਗੁਰੂ ਮੇਰਾ ਅਨਮੋਲ ਨੀ ਮਾਏ, ਕਿਵੇਂ ਦੇਵਾਂ ਤੱਕੜੀ 'ਚ ਤੋਲ।